ਸਤਿ ਸ੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ, ਮੇਰੇ ਲਹਿੰਦੇ ਚੜ੍ਹਦੇ Punjab ਵਾਲੇ ਤੇ ਐਨ ਆਰ I ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੈ ਮਿੱਤਰੋ, ਅੱਜ ਬਈ ਆਏ ਸੀ ਜਾਖਲ ਆਪਾਂ, ਠੀਕ ਹੈ। ਉਹ ਬਈ ਕੀਮਤ ਦਾ ਘਰ ਆ ਜਾਖਲ ਵਾਲੇ ਦਾ, ਠੀਕ ਹੈ। ਆਹ ਆਪਣੇ ਮਿੱਤਰ ਪਿਆਰੇ ਤੋਂ ਆਪਾਂ ਡੋਲੀਆਂ ਬਣਵਾਈਆਂ ਸੀ, ਤੁਹਾਨੂੰ ਡੋਲੀਆਂ ਵੀ ਦਿਖਾਵਾਂਗੇ ਤੇ ਨਾਲੇ ਬਾਈ ਦੇ ਦਿਖਾਵਾਂਗੇ ਕਬੂਤਰ ਤੁਹਾਨੂੰ। ਕਰਿਓ ਸ਼ੌਂਕ, ਲੈ ਕਰੋ ਚੈੱਕ ਕਬੂਤਰ ਉਸਤਾਦ। ਸ਼ਾਹ ਅੱਖੇ ਮਿੱਤਰੋ, ਕਰੋ ਚੈੱਕ ਕਾਲ ਸਿਰਾ ਚਿੱਟੀਆਂ ਦਾ, ਤੇ ਕਮੈਂਟਾਂ 'ਚ ਬਲੱਡ ਜ਼ਰੂਰ ਦੱਸਿਓ ਕਿਹੜਾ ਆ। ਸ਼ਾਹ ਅੱਖੇ ਖੜੇ। ਤੇ ਮਿੱਤਰੋ, ਆਹ ਬਾਈ ਦੇ ਦੂਜੇ ਖੁੱਡੇ ਵਾਲੇ ਆ ਪੱਠੇ ਜਿਹੜੇ ਬਾਜ਼ੀਆਂ ਛੱਡਣੇ ਆ। ਆਹ ਕਿਹੜਾ ਨੇ ਕੱਢਿਆ ਹੋਇਆ? ਹਰੀਆਂ ਅੱਖਾਂ ਦਾ ਨਾ ਇਹ
ਕਬੂਤਰੀ ਹੈ ਬਈ।
ਹਰੀਆਂ ਅੱਖਾਂ ਦੀ ਆ।
ਹਾਂ, ਉਸ ਦੀ ਕਬੂਤਰ ਦੀ ਮਾਂ ਮਾਂ ਹੈ ਜਿਹੜਾ ਤੁਸੀਂ ਚੱਕਿਆ ਸੀ।
ਅੱਛਾ। ਤੇ ਲੈ ਮਿੱਤਰੋ, ਆਪਾਂ ਡੋਲੀ 'ਚ ਬਈ ਛੱਡਤੇ ਜਾਨਵਰ, ਠੀਕ ਆ। ਵੱਡੇ ਮੇਨ ਜੋੜੇ ਸੀ ਜਿਹੜੇ ਆਪਾਂ ਛੱਡਤੇ, ਤੁਹਾਨੂੰ ਕਰਾਉਣਾ ਚੈੱਕ, ਕਰੋ ਚੈੱਕ। ਠੀਕ ਆ, ਮੇਨ ਜੋੜਾ ਕਰੋ ਚੈੱਕ, ਮੇਨ ਜੋੜਾ। ਬਾਈ ਡੋਲੀ ਦੀ ਕੁਆਲਿਟੀ ਬਹੁਤ ਸਿਰਾ ਬਣਾਈ ਆ ਬਾਈ ਨੇ, ਠੀਕ ਆ। ਉਹਦੀ ਵਿੱਚ ਵੀਡੀਓ ਹੈਗੀ ਹੋਈ ਆ, ਤੁਸੀਂ ਦੇਖ ਲਿਓ। ਆਹ ਆਪਣੀ ਜਿਹੜੀ ਜਾਨਕ ਉੱਡੀ ਸੀ ਤੇ ਖੰਡਾਲਾ ਉੱਡੀ ਸੀ, ਉਹ ਕਬੂਤਰੀ ਬਹੁਤ ਭੈੜਾ ਉੱਡੀ ਸੀਗੀ। ਸੱਤ ਵੀਹ ਦੇ ਹਨੇਰੀ 'ਚ ਫਿਰਦੀ ਸੀ ਬਾਈ, ਦੇਖ ਲਓ, ਫਿਰਦੀ ਗਵਾਚੀ ਸੀ ਸਾਡੀ, ਪਰ ਮਿਲ ਗਈ ਸੀ ਬਾਅਦ 'ਚ ਵੀਰਾਂ ਵੱਟੇ। ਆਹ ਇੱਕ ਜੋੜੀ ਆਪਣੀ ਨਰ ਦੇਖੋ ਖੱਟੀਆਂ ਦਾ, ਖੱਟੀਆਂ ਦੀ ਕਬੂਤਰੀ ਆਪਣਾ ਮੇਨ ਬਲੱਡ ਜਿਹੜੀ ਮੀਰਾਂ ਨੇ ਕੱਲੀ ਰਹੀ ਸੀ, ਉਹਦੀ ਭੈਣ। ਇਹਨਾਂ ਦੀ ਹੁਣ ਆਪਾਂ ਬਰੀਡਿੰਗ ਕਰਾਉਣੀ ਵੀਰੇ ਜੱਚ ਕੇ। ਆਹ ਜੋੜੀ, ਇਹਦੇ ਬੱਚੇ ਬਹੁਤ ਭੈੜੇ ਉੱਡਦੇ ਆ, ਜਾਨ ਹੀ ਆਪਣੀ। ਤੇ ਆਹ ਮਿੱਤਰੋ, ਆਪਾਂ ਅੱਜ ਕਰਤੇ ਅੰਦਰ ਸਾਰੇ ਡੋਲੀਆਂ 'ਚ, ਬਾਬਾ ਰੱਖੇ ਸੁੱਖ। ਹੁਣ ਇਹਨਾਂ ਦੇ ਬੱਚੇ ਬੁੱਚੇ ਕਢਾਵਾਂਗੇ, ਕੁਛ ਆਪ ਉਡਾਵਾਂਗੇ, ਕੁਛ ਆਪਦੇ ਭਰਾਵਾਂ ਨੂੰ ਵੀ ਜ਼ਰੂਰ ਦੇਵਾਂਗੇ, ਐਡੀ ਗੱਲ ਨਹੀਂ, ਠੀਕ ਆ। ਤੇ ਇਹ 'ਚ ਆਪਾਂ ਬਈ ਜਾਨਵਰ ਸੇਲ ਕੀਤਾ ਬਾਈ ਨੂੰ, ਕਰਨ ਨੂੰ, ਆਪਣਾ ਭਰਾ ਹੀ ਹੈ ਛੋਟਾ, ਉਹਨੂੰ ਆਪਾਂ ਜਾਨਵਰ ਸੇਲ ਕੀਤਾ। ਠੀਕ ਆ, ਦਸ ਹਜ਼ਾਰ ਦਾ ਜਾਨਵਰ ਦਿੱਤਾ ਬਾਈ ਬੰਦੇ ਨੂੰ, ਪੁੱਛ ਲਿਓ। ਠੀਕ ਹੈ, ਤੇ ਬੰਦੇ ਨੇ ਲਿਆ ਬਾਈ ਯਕੀਨ ਕਰਕੇ। ਤੇ ਜੇ ਕਿਸੇ ਭਰਾ ਨੇ ਚੰਗੀ ਚੀਜ਼ ਲੈਣੀ ਹੈ, ਪਹਿਲੀ ਗੱਲ ਤਾਂ ਹੁਣ ਹੈ ਨਹੀਂ ਵੀਰੇ ਇੰਨੇ ਆਪਣੇ ਕੋਲੇ ਸੇਲ ਵਾਲੇ, ਦਿਖਾ ਦਿੰਨਾ। ਆਹ ਦੇਖ ਲਓ ਮਿੱਤਰੋ, ਪਹਿਲੀ ਗੱਲ ਤਾਂ ਆਪਣੇ ਕੋਲੇ ਇੰਨੇ ਹੈ ਹੀ ਨਹੀਂ ਵੀ ਜਿਹੜੇ ਮੈਂ ਜੋੜੇ ਸੇਲ ਕਰਾਂ। ਠੀਕ ਆ, ਪਰ ਇੰਨਾ ਵੀ ਜੇ ਕੋਈ ਵਧੀਆ ਪੈਸੇ ਲਾਊਗਾ ਉਹੋ ਜਿਹੇ ਜਾਨਵਰ ਦੇਵਾਂਗੇ। ਬਾਈ ਦਾ ਜਾਨਵਰ ਆ ਬੈਠਾ ਖੁੱਡੇ ਦਾ, ਆਪਣੇ ਦਾ ਸ਼ਿੰਗਾਰ ਹੀ ਆ। ਠੀਕ ਆ, ਬਾਕੀ ਆਹ ਜਾਨਵਰ ਨੇ। ਤੇ ਇਧਰੋਂ ਜੋੜੀਆਂ ਆਪਾਂ ਜਿਹੜੀਆਂ ਮੇਨ ਅੰਦਰ ਆਪਣੀਆਂ ਇੱਥੇ ਲੱਗੀਆਂ ਹੋਈਆਂ ਸੀ ਬਾਈ, ਉਹ ਪੱਟ ਕੇ ਅੰਦਰ ਕਰਤੀਆਂ, ਇੱਕ ਜੋੜੀ ਰਹਿ ਗਈ, ਉਹ ਵੀ ਬੱਚੇ ਕੱਢੀ ਬੈਠੀ ਆ। ਠੀਕ ਹੈ, ਇੱਕ ਆਂਡੇ ਧਰੀ ਬੈਠੀ ਆ, ਚੱਲ ਇਹ ਕਬੂਤਰੀ ਦਾ ਆਪਾਂ ਚੱਕ ਦਾਂਗੇ। ਤੇ ਹੁਣ ਬਾਈ ਇਹ ਤੋਂ ਬਾਅਦ ਆਪਾਂ ਪਰ ਪਟਾਈ ਕਰਾਂਗੇ। ਪਰ ਪਟਾਈ ਤੋਂ ਪਹਿਲਾਂ ਕੀ ਕਰਨਾ ਹਨਾ, ਉਹ ਸਾਰਾ ਕੁਝ ਤੁਹਾਡੇ ਭਰਾਵਾਂ ਨਾਲ ਸ਼ੇਅਰ ਕਰਾਂਗੇ, ਬਸ ਬਣੇ ਰਹੋ ਆਪਣੇ ਨਾਲ। ਠੀਕ ਆ, ਹੁਣ ਆਪਣੀਆਂ ਵੀਡੀਓ ਡੇਲੀ ਤੋਂ ਡੇਲੀ ਧੜਾਕ ਧੜਾਕ ਆਇਆ ਕਰਨਗੀਆਂ ਤੇ ਕੁਆਲਿਟੀ ਦਾ ਵੀ ਹੁਣ ਇਦੂ ਅਗਲੀ ਵੀਡੀਓ ਤੋਂ ਕੁਆਲਿਟੀ ਵੀ ਤੁਹਾਨੂੰ ਸਾਫ਼ ਦਿਸਿਆ ਕਰੂਗੀ ਭਰਾਵਾਂ ਨੂੰ। ਆਹ ਚੈੱਕ ਕਰ ਲਓ, ਆਹ ਉਹੀ ਕਬੂਤਰੀ ਆ ਜਿਹਦੇ ਬਈ ਲੱਤਾਂ ਖੜੀਆਂ ਸੀ। ਇੱਕ ਇਹ ਆ ਤੇ ਇੱਕ ਉੱਧਰ ਬੈਠੀ ਆ ਪੱਲੇ ਵਾਲੀ, ਇੱਕ ਉਹ ਬੈਠੀ ਪੱਲੇ ਵਾਲੀ। ਹੁਣ ਇਹ ਸੈੱਟ ਨੇ, ਬਹੁਤ ਜ਼ਿਆਦਾ ਸੈੱਟ ਨੇ ਬਾਈ। ਉਹ ਬੱਚੇ ਇੱਕ ਦੀ ਅੱਖ ਆ ਰਹੀ ਆ, ਉਦੋਂ ਵੀ ਕਰ ਦਾਂਗੇ ਅੱਜ ਟਰੀਟਮੈਂਟ ਆਪਾਂ। ਠੀਕ ਆ, ਆ ਇੰਨੇ ਕੁ ਜਾਨਵਰ ਨੇ, ਕੁਛ ਕੁ ਇੱਧਰ ਨੇ ਡੋਲੀ 'ਚ ਬਸ। ਤੇ ਬਸ ਭਰਾਵੋ, ਜੇ ਕਿਸੇ ਭਰਾ ਨੇ ਲੈਣਾ ਤੁਹਾਨੂੰ ਦੱਸਿਆ ਵੀ ਮੁੱਲੋਂ ਚੰਗਾ ਭਰ ਦਿਓ। ਤੇ ਇੱਕ ਹੋਰ ਆਪਾਂ ਸੱਚ ਨਵਾਂ ਮੈਂਬਰ ਆਇਆ ਆਪਣਾ ਕੋਕੋ, ਇਹ ਐਂਬੂਲੀ ਲਿਆਂਦੀ ਆ ਬਾਈ ਆਪਾਂ, ਫੀਮੇਲ ਲਈ ਆ। ਦੇਖੋ ਕਿਹੋ ਜਿਹੀ ਬਣਦੀ ਆ, ਕਰਦੇ ਆ ਗੱਲ। ਠੀਕ ਆ, ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰਿਓ, ਲਾਈਕ ਸ਼ੇਅਰ ਕਮੈਂਟ ਕਰਿਓ। ਲਵ you ਆ ਮੇਰੇ ਭਰਾਵਾਂ।